ਪੁਰਾਣੀ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਨੇ ਘਰ ਵੜ ਕੇ ਕੀਤੀ ਤੋੜ-ਫੋੜ। ਪਿੰਡ ਗੁਮਾਨਪੁਰਾ ਵਿੱਚ ਕੁੱਝ ਮਹੀਨਿਆਂ ਤੋਂ ਚੱਲ ਰਹੀ ਰੰਜਿਸ਼ ਦੇ ਚਲਦੇ ਕੁੱਝ ਹਮਲਾਵਰਾਂ ਨੇ ਇੱਕ ਘਰ ਵਿੱਚ ਜਬਰਨ ਦਾਖਲ ਹੋ ਕੇ ਤੋੜ-ਫੋੜ ਕੀਤੀ ਅਤੇ ਘਰ ਦੇ ਸਮਾਨ ਨੂੰ ਅੱਗ ਲਗਾ ਦਿੱਤੀ। ਘਰ ਤੋਂ ਬਾਹਰ ਨਿਕਲ ਰਹੇ ਹਮਲਾਵਰਾਂ ਦੀ ਬਣੀ ਵੀਡੀਓ। ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਕੀ ਗੱਲ ਹੋਈ ਭੈਣ ਜੀ?
ਇਹ ਸਾਰੇ ਚਿੱਠੀਆਂ ਆਈਆਂ ਸੀ ਯੁੱਧ ਨਸ਼ਿਆਂ ਵਿਰੁੱਧ। ਉਹਨਾਂ ਤੋਂ ਪਿੰਡ ਦੇ ਜਿਹੜੇ ਬੰਦੇ ਆ ਨਾ ਕ੍ਰਾਈਮ ਕਰਦੇ, ਉਹਨਾਂ ਨੂੰ ਇਹ ਵੀ ਅਸੀਂ ਸ਼ੱਕ ਦੇ ਤੌਰ ਤੇ ਚਿੱਠੀਆਂ ਪਾਈਆਂ। ਉਹਨਾਂ ਦੇ ਸ਼ੱਕ ਦੇ ਤੌਰ ਦੇ ਵਿੱਚ ਅਸੀਂ ਸਹੁੰ ਵੀ ਖਾ ਚੁੱਕੇ ਹਾਂ ਗੁਰਦੁਆਰੇ। ਉਹਨਾਂ ਨੂੰ ਕਿਹਾ ਵੀ ਜੇ ਤੁਹਾਨੂੰ ਹੋਰ ਵੀ
ਹਾਂਜੀ, ਡਿੰਪਲ ਕੌਰ ਭਾਜੀ।
ਕੀ ਗੱਲ ਹੋਈ ਹੈ?
ਭਾਈ ਆ ਸਾਡੇ ਘਰ ਦਾ ਸਾਰਾ ਹੀ ਨੁਕਸਾਨ ਕਰ ਗਏ ਆ।
ਕਿਹੜੇ ਬੰਦੇ, ਕੀ ਗੱਲ ਹੋਈ?
ਭਾਈ ਇਹ ਨਸ਼ਿਆਂ ਵਿਰੁੱਧ ਚਿੱਠੀਆਂ ਆਈਆਂ ਸੀਗੀਆਂ, ਉਹ ਸਾਡੇ ਤੇ ਸ਼ੱਕ ਕਰਦੇ ਸੀ ਵੀ ਤੁਸੀਂ ਪਾਈਆਂ ਆ। ਗੁਰਦੁਆਰੇ ਇਹਨਾਂ ਸਾਰਿਆਂ ਨੇ ਸਹੁੰ ਵੀ ਖਾਧੀ ਆ ਤੇ ਪਰ ਉਹ ਤਾਂ ਵੀ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਗਏ ਜੇ। ਕੋਈ ਘਰ ਦੇ ਵਿੱਚ ਉਹਨਾਂ ਚੀਜ਼ ਨਹੀਂ ਜੇ ਰਹਿਣ ਦਿੱਤੀ।
ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਵੀ ਜਿਹੜੇ ਦੋਸ਼ੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਖਤਰਾ ਹੈ ਵੀ?
ਹਾਂਜੀ, ਸਾਨੂੰ ਬਹੁਤ ਭਾਜੀ ਅਜੇ ਵੀ ਖਤਰਾ ਜੇ। ਸਾਨੂੰ ਬਹੁਤ, ਸਾਡੇ ਬੱਚਿਆਂ ਨੂੰ ਵੀ ਖਤਰਾ ਆ, ਸਾਨੂੰ ਵੀ ਖਤਰਾ ਆ। ਅਸੀਂ ਤੇ ਬਿਲਕੁਲ ਡਰ ਡਰ ਕੇ ਅੰਦਰ ਹੀ ਰਹਿੰਦੇ ਜੇ, ਬਾਹਰ ਤੱਕ ਨਹੀਂ ਜਾ ਸਕਦੇ। ਇਹਨਾਂ ਤੋਂ ਇੰਨਾ ਜ਼ਿਆਦਾ ਸਾਨੂੰ ਖਤਰਾ ਜੇ।
ਪੁਲਿਸ ਵੱਲੋਂ ਕਾਰਵਾਈ ਹੋਈ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ। ਹਾਂਜੀ।
ਗੁਮਾਨਪੁਰ ਸਾਨੂੰ 112 ਤੇ ਕੰਪਲੇਂਟ ਆਈ ਸੀ। ਇਹ ਗੱਲ ਹੈਗੀ ਆ ਕਿ ਡੇਟ ਸੀ 24 ਰਾਤ ਦੀ ਗੱਲ ਆ। ਇਹ 112 ਤੇ ਕੰਪਲੇਂਟ ਆਈ ਸੀ ਰਾਤ ਹੀ। ਮੈਂ ਆਪਣੇ ਅਫਸਰ ਭੇਜੇ ਸੀ, ਜਾ ਕੇ ਮੌਕਾ ਵੇਖ ਕੇ ਆਏ ਏਐਸਆਈ ਸਰਦਾਰ ਸਕੱਤਰ ਸਿੰਘ ਜੀ। ਇਹ ਜਾ ਕੇ ਮੌਕਾ ਵੇਖ ਕੇ ਆਏ। ਉੱਥੇ ਥੋੜ੍ਹਾ ਦੋਵੇਂ ਪਾਰਟੀਆਂ ਦਾ ਆਪਸ 'ਚ ਝੜਪ ਹੋਈ ਪੂਰੀ ਪੂਰੀ, ਤੇ ਇੱਕ ਪਾਰਟੀ ਮੁੰਡਾ ਕਰਨ ਮੁੰਡਾ ਵਾ, ਉਹਦੇ ਚਬਾੜਾ ਇੱਥੋਂ ਤੋੜਿਆ, ਇੱਥੋਂ ਪੂਰਾ ਚਬਾੜਾ ਟੁੱਟਾ, ਉਹ ਹਸਪਤਾਲ ਦਾਖਲ ਆ, ਉਹਦੀ ਐਮਐਲਆਰ ਆਉਣ ਵਾਲੀ ਆ। ਤੇ ਦੂਜੀ ਪਾਰਟੀ ਦਾ, ਦੋਵੇਂ ਪਾਰਟੀਆਂ ਦਾ ਸਮਾਨ ਦੀ ਟੁੱਟ ਭੱਜ ਹੋਈ ਆ, ਟੁੱਟ ਭੱਜ ਹੋਈ ਆ। ਜਿੱਦਾਂ ਜੋ ਐਮਐਲਆਰ ਆਊਗੀ, ਜੋ ਆਊਗਾ, ਜੋ ਰਿਜ਼ਲਟ ਆਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਨ੍ਹਾਂ ਨੇ ਉਹ ਮੁੰਡੇ ਤੇ ਸੱਟ ਲਾਈ ਆ ਜਾਂ ਜਿਹੜੀ ਕੋਈ ਟੁੱਟ ਭੱਜ ਹੋਈ ਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਅੱਗ ਵੀ ਲੱਗੀ ਕੋਈ ਮੌਕੇ?
ਅੱਗ ਉੱਗ ਲੱਗਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅੱਗ ਉੱਗ ਵਾਲੀ ਜਿਹੜੀ ਗੱਲ ਹੈ, ਤੀਜੇ ਦਿਨ ਕੰਪਲੇਂਟ ਦਿੱਤੀ ਸਾਨੂੰ ਜਾ ਕੇ। ਜਿੱਦਣ ਤੀਜੇ ਦਿਨ ਸ਼ਾਮ ਨੂੰ, ਪਹਿਲੇ ਦਿਨ ਲੜਾਈ ਹੋਈ ਹੈ, 112 ਤੇ ਕੰਪਲੇਂਟ ਆਈ, ਅਸੀਂ ਜਾ ਕੇ ਉਦਣ ਮੌਕਾ ਵੇਖਿਆ ਵਾ। ਉਹ ਦਿਨ ਲੰਘ ਗਿਆ ਰਾਤ ਦਾ, ਉਹ ਤੋਂ ਅਗਲਾ ਦਿਨ ਲੰਘ ਗਿਆ। ਤੀਜੇ ਦਿਨ ਜਾ ਕੇ ਕੰਪਲੇਂਟ ਆਉਂਦੀ ਆ ਵੀ ਸਾਨੂੰ ਇੱਥੇ ਸਾਡੇ ਘਰ ਨੂੰ ਅੱਗ ਲੱਗੀ, ਸਾਡੀ ਵਾਸ਼ਿੰਗ ਮਸ਼ੀਨ ਸੜ ਗਈ ਆ ਜੀ। ਜਿੱਦਣ ਉਹ ਤੀਜੇ ਦਿਨ ਕੰਪਲੇਂਟ ਦੇ ਗਿਆ, ਉਹਦੀ ਡੇਟ ਐਂਡ ਟਾਈਮ, ਉਹਦੀ ਵੀਡੀਓਗ੍ਰਾਫੀ ਕੀਤੀ ਗਈ ਸਾਡੇ ਚੌਂਕੀ 'ਚ। ਜਿਹੜੀ ਇੱਕ ਉਹ ਮਸ਼ੀਨ ਹੈ, ਇੱਕ ਮਸ਼ੀਨ ਹੈ ਤੇ ਇੱਕ ਬੈੱਡ ਆ, ਉਹ ਉਦਣ ਸਾਨੂੰ ਤੀਜੇ ਦਿਨ ਜਾ ਕੇ ਦੱਸਿਆ। ਤੁਹਾਨੂੰ ਕਿ 2-3 ਦਿਨ ਸਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਾ। ਪਹਿਲੇ ਦਿਨ ਵੀ ਮੌਕੇ ਤੇ ਗਏ ਆ, ਮੇਰੀ ਚੌਂਕੀ ਦੀ ਟੀਮ ਵੀ ਗਈ ਆ, 112 ਦੀ ਟੀਮ ਵੀ ਗਈ ਆ ਮੌਕੇ ਤੇ। ਉਹ ਸਾਰੇ ਪਹਿਲੇ ਦਿਨ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਹੈ ਤੇ ਟੁੱਟ ਭੱਜ ਦੋਵੇਂ ਪਾਰਟੀਆਂ ਦੀ ਹੋਈ ਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਹੋਣੀ?
ਜੋ ਅਮਲ ਹਾਲੇ ਤੇ ਜਿਹੜੀ ਉਹਦੇ ਵਿੱਚ ਜਿਹੜੀ ਜਿੱਦਾਂ ਜੋ ਪਹਿਲਾਂ ਦਰਖਾਸਤ ਆਈ, ਦਰਖਾਸਤ ਦੇ ਬਿਹਾਫ ਤੇ ਜਿਹੜੇ ਪਹਿਲਾਂ ਡੀਡੀਆਰ ਦਰਜ ਕੀਤੀ ਗਈ ਹੈ ਵੀ ਜੋ ਰਿਜ਼ਲਟ ਆਊਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਰਿਜ਼ਲਟ ਉਹਨਾਂ ਦਾ ਜਿਹੜਾ ਉਹ ਸਿਵਲ ਸਰਜਨ ਤੋਂ ਲੈਂਦੇ ਆ ਆਪਣਾ ਰਿਜ਼ਲਟ। ਰਿਜ਼ਲਟ ਜਿੱਦਣ ਉਹਨਾਂ ਦਾ ਜੋ ਵੀ ਰਿਜ਼ਲਟ ਆਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।